ਕੁੜੀਆਂ ਕੋਠੇ ਤੇ ਬਹਿ ਜਾਣੀਆਂ ਤੇ ਜੰਨ ਵਾਲਿਆਂ ਨੂੰ ਪਤਾ ਲੱਗ ਜਾਣਾ ਵੀ ਜੰਨ ਬੰਨਣ ਗਈਆਂ। ਹੁਣ ਜੰਨ ਦਾ ਬੰਨਣ ਦਾ ਅਰਥ ਇਹ ਨਹੀਂ ਵੀ ਰੱਸੀ ਸੀ ਉਹਦੇ ਕੋਲ ਜਾ ਕੇ ਲਾੜੇ ਨੂੰ ਬੰਨ੍ਹ ਦੇਣਾ, ਨਾ, ਕਪਤਾ ਨਾਲ ਬੰਨ੍ਹਦੀ ਸੀ, ਕਾਵ ਨਾਲ।
ਠੀਕ ਹੈ।
ਇਹਨੂੰ ਕਹਿੰਦੇ ਸੀ ਪੱਤਲ ਕਾਵ। ਅੱਛਾ, ਉਹ ਫਿਰ ਕੀ ਕਰਨਾ ਉਧਰ ਜਿਹੜੀ ਕੁੜੀ ਤਿਆਰ ਹੁੰਦੀ ਜੰਨ ਬੰਨ੍ਹਣ ਨੂੰ ਇੱਥੇ ਇੱਕ ਗੱਲ ਸ਼ਬਦ ਸੁਣਨ ਵਾਲਾ ਹੈ ਜਿਹੜਾ ਸ਼ਾਇਦ ਤੈਨੂੰ ਨਾ ਪਤਾ ਹੋਵੇ।
ਜੀ।
ਉਹ ਕੁੜੀਆਂ ਦੇ ਝੁਰਮੁਟ 'ਚ ਬੈਠੀ ਹੁੰਦੀ ਕੋਠੇ ਤੇ।
ਠੀਕ ਹੈ।
ਤਿਆਰੀ ਕਿਵੇਂ ਕਰਦੀ ਸੀ ਉਹ? ਉਹਨੇ ਕਾਣਾ ਘੁੰਡ ਕੱਢਣਾ।
ਅੱਧਾ ਇੱਥੋਂ ਹੈ।
ਦੇਖ ਲੈ ਹੁਣ ਇਹ ਮੇਰੇ ਕੋਲੇ 7 ਤਰ੍ਹਾਂ ਦੇ ਘੁੰਡਾਂ ਦੀ ਨੋਟਿੰਗ ਹੈ। 7 ਤਰ੍ਹਾਂ ਦੇ ਘੁੰਡ ਮੈਂ ਵਿਆਖਿਆ ਕਰ ਸਕਦਾ ਵੀ 7 ਘੁੰਡ ਕਿਵੇਂ ਕੱਢੇ ਜਾਂਦੇ ਸੀ, ਕਿਹੜਾ ਘੁੰਡ ਕਿਉਂ ਕੀ ਕਹਿੰਦੇ ਸੀ।
ਠੀਕ ਹੈ।
ਹੁਣ ਮੈਂ ਕਾਣਾ ਘੁੰਡ ਹੀ ਦੱਸੂ।
ਕਾਣਾ ਘੁੰਡ ਚੱਲੋ। ਹਾਂ, ਇੱਥੇ
ਕਾਣਾ ਘੁੰਡ ਇੱਕ ਤਾਂ ਇਹ ਹੁੰਦਾ ਵੀ ਲੜਕੀ ਨੇ ਸਿਰ ਤੇ ਲੈ ਲਿਆ ਦੁਪੱਟਾ, ਖਿੱਚ ਕੇ ਠੋਡੀ ਤੋਂ ਥੱਲੇ ਤੱਕ ਕਰ ਲਿਆ, ਇਹ ਕਾਣਾ ਘੁੰਡ ਨਹੀਂ,
ਠੀਕ ਹੈ। ਇਹ ਕਾਣਾ ਘੁੰਡ ਨਹੀਂ,
ਪੂਰਾ ਘੁੰਡ ਹੈ। ਕਾਣਾ ਘੁੰਡ ਹੁੰਦਾ ਸੇਲੀਆਂ ਤੱਕ ਲੈ ਲਿਆ, ਅੱਖਾਂ ਤੱਕ, ਇੱਥੇ ਤੱਕ ਆ ਜਿੱਥੇ ਮੇਰਾ ਹੱਥ ਲੱਗਿਆ, ਇਹ ਗੱਲਾਂ ਤੱਕ ਦੁਪੱਟਾ ਸਿੱਟ ਲਿਆ।
ਹੂੰ ਜੀ, ਠੀਕ ਹੈ।
ਉਦੋਂ ਬਾਅਦ ਕੰਨ ਲਵੇਟ ਲਏ, ਗੱਲਾਂ ਲਵੇਟ ਲਈਆਂ, ਕੱਲੀਆਂ ਅੱਖਾਂ ਤੇ ਮੂੰਹ ਦਿੰਦਾ ਗਾਉਣ ਵਾਲੀ ਦਾ, ਇਹਨੂੰ ਕਾਣਾ ਘੁੰਡ ਕਹਿੰਦੇ ਆ।
ਠੀਕ ਹੈ ਜੀ।
ਕਾਣਾ ਘੁੰਡ ਕੱਢ ਲਿਆ। ਫਿਰ ਪਹਿਲਾਂ ਸਭ ਤੋਂ ਦੋਹਰਾ ਲਾਉਣ ਸੀ
ਜੀ।
ਜਿਹੜਾ ਦੋਹਰਾ ਕਵੀਸ਼ਰੀ ਦਾ ਇੱਕ ਛੰਦ ਹੈ ਉਹ ਦੋਹਰਾ ਲਾਉਣਾ ਉਹਨੇ ਤੇ ਜਾਨੇ ਤਿਆਰ ਹੋਣਾ ਵੀ ਹੁਣ ਤਾਂ ਕੁਛ ਨਾ ਕੁਛ ਹੋਊਗਾ।
ਜੀ। ਹੂੰ।
ਗੱਲ ਮੁਕਾਓ ਜੀ, ਉਹਨੇ ਕਾਵਿ ਪੜ੍ਹਨੀ ਸ਼ੁਰੂ ਕਰ ਦੇਣੀ।
ਠੀਕ ਹੈ।
ਮੈਂ ਸਮਝਾ ਦੂੰ ਬੇਟਾ, ਕੋਈ ਗੱਲ ਨਹੀਂ।
ਹਾਂਜੀ ਜੀ।
ਉਹਨੇ ਕਾਵਿ ਪੜ੍ਹਨੀ ਸ਼ੁਰੂ ਕਰਨੀ, ਜਿੰਨੀਆਂ ਆਈਟਮਾਂ ਪਈਆਂ ਹੁੰਦੀਆਂ ਰੋਟੀ 'ਚ, ਲੱਡੂ, ਜਲੇਬੀਆਂ, ਦਾਲ, ਸ਼ੱਕਰਪਾਰੇ, ਤੁਹਾਡੀ ਸਬਜ਼ੀ, ਨੂਣ, ਜਿੰਨੇ ਭਾਂਡੇ ਹੁੰਦੇ, ਥਾਲ, ਕੌਲੀਆਂ, ਗਲਾਸ, ਚਿਮਟੇ, ਕੜਾਹੀ, ਜਿੰਨੇ ਵੀ ਹੁੰਦੇ, ਉਹਨੇ ਕਾਵਿ ਰਾਹੀਂ ਕਹਿਣਾ ਵੀ ਇਹ ਸਾਰੇ ਬੰਨ੍ਹਤੇ। ਇਹਨੂੰ ਕਹਿੰਦੇ ਜੰਨ ਬੰਨ੍ਹਣਾ।
ਠੀਕ ਹੈ।
ਫੇਰ ਕੀ ਸੀ, ਜੰਨ ਵਾਲਿਆਂ ਨੂੰ ਜੰਨ ਛਡਾਉਣੀ ਪੈਂਦੀ ਸੀ ਉਸੇ ਕਾਵਿ 'ਚ।
ਠੀਕ ਹੈ।
ਕਈ ਤਾਂ ਮੁੰਡੇ ਖੁੰਡੇ ਯਾਦ ਕਰੀ ਬੈਠਾ, ਮੈਂ ਤੁਹਾਨੂੰ ਇੱਕ ਆਹ ਦੱਸਦਾ, ਜਿਹੜੀਆਂ ਮੇਰੀਆਂ ਦੋ ਪੱਤਲਾਂ ਹੈ, ਇੱਕ ਤਾਂ ਤੇਰੇ ਹੱਥ ਵਾਲੀ ਕਿਤਾਬ 'ਚ ਹੈ, ਇੱਕ ਇਹਦੇ ਵਿੱਚ ਹੈ ਮਰਦਾਨੇ ਕੇ ਵਾਲੀ 'ਚ।
ਹਾਂਜੀ। ਠੀਕ ਹੈ।
ਦੋ ਪੱਤਲਾਂ ਹੈ, ਇਹ ਮੈਂ ਉਹ ਲਿਖੀਆਂ ਸੀ, ਮੇਰੇ ਬਿਲਕੁਲ ਯਾਦ ਆ। ਹੰਡਾਏ ਢੁੱਕੇ ਸਾਡੇ ਪਿੰਡ 'ਚੋਂ, ਤੇ ਮੈਨੂੰ ਸਾਡੇ ਪਿੰਡ ਦੇ ਬੰਦਿਆਂ ਨੇ ਕਿਹਾ ਵੀ ਪੱਤਲ ਲਿਖ, ਕੱਲ੍ਹ ਨੂੰ ਜੰਨ ਜਾਣਾ, ਨਾਲੇ ਚੱਲੀ ਤੂੰ ਜੰਨ, ਨਾਲੇ ਜੰਨ ਛਡਾਈ।
ਹਾਂ। ਠੀਕ ਹੈ।
ਇਹ ਮੈਂ ਉਦੋਂ ਲਿਖੀ ਸੀ।
ਠੀਕ ਹੈ।
ਤੇ ਉਹ ਫਿਰ ਜਾਂ ਫਿਰ ਕਵੀਸ਼ਰ ਨੂੰ ਲੈ ਜਾਂਦੇ ਜਾਂ ਮੈਨੂੰ ਲੈ ਗਏ।
ਠੀਕ ਹੈ। ਹਾਂ।
ਸਾਈ ਹੁੰਦੀ ਸੀ, ਮੈਂ ਜਿੱਦਾਂ ਹੰਡਾਇਆ ਗਿਆ ਸਾਈ ਲਈ ਸੀ।
ਠੀਕ ਹੈ।
ਮੈਨੂੰ ਉਹਨਾਂ ਨੇ 30 ਰੁਪਏ ਦਿੱਤੇ ਸੀ ਇੱਕ ਦਿਨ ਦੇ, ਇੱਕ ਪੱਤਲ ਛਡਾਉਣ ਦੇ 30। ਤੇ ਬਹੁਤ ਜ਼ਿਆਦਾ ਸੀ।
30 ਰੁਪਏ
ਸਾਡੀ ਬੁੜੀ ਪੂਰੀ ਖੁਸ਼ ਵੀ 30 ਰੁਪਏ ਲਿਆ ਮੇਰਾ ਮੁੰਡਾ।
<laughs> ਠੀਕ ਹੈ।
1.5 ਰੁਪਏ ਦੀ ਦਿਹਾੜੀ ਹੁੰਦੀ ਸੀ। ਜੇ ਮੈਂ ਮਜ਼ਦੂਰੀ ਕਰਨ ਜਾਂਦਾ 1.5 ਰੁਪਏ ਮਿਲਦਾ ਸੀ ਤੇ ਮਿਸਤਰੀ ਮਿਲਦੇ ਸੀ 2.5।
ਜੀ।
ਤੇ ਮੈਂ ਲਿਆ 30, ਫਿਰ ਤਾਂ ਭਾਈ ਪੱਬ ਧਰਤੀ ਤੇ ਨਾ ਲੱਗੇ।
ਬੱਲੇ ਬੱਲੇ ਕਰਾਤੀ।
ਬੱਲੇ ਬੱਲੇ ਕਿ ਬੁੜੀ ਸਾਡੀ ਖੁਸ਼ ਹੋਈ ਤੁਰੇ ਫਿਰੇ, ਲੈ ਪੁੱਤ ਮੈਂ ਤੈਨੂੰ ਕੁੜਤਾ ਸਮਾ ਕੇ ਤੂੰ ਪਤਾ ਨਹੀਂ ਕੀ ਕੀ ਬਣਾ ਗਈ 30 ਰੁਪਈਏ 'ਚ। ਸੋ ਉਸ ਸਮੇਂ ਦੀ ਮੈਂ ਗੱਲ ਕਰਦਾ।
<laughs> ਹਾਂ।
ਉਹਨੂੰ ਫਿਰ 10 ਕੁ ਰੁਪਈਏ ਸਾਈ ਦਿੰਦੇ।
ਠੀਕ ਹੈ।
ਤੇ ਜਦੋਂ ਕਮਿਸ਼ਨਰ ਉੱਠਦਾ, ਉਹਨੇ ਉੱਠ ਕੇ ਕਹਿਣਾ, ਲਿਆਓ ਭਾਈ ਪੱਤਲ ਫੜਾਓ।
ਹੂੰ।
ਉਹਨਾਂ ਨੇ ਉਹੀ ਤਿੰਨ ਲੱਡੂ, ਆਹ ਦੋ ਲੱਡੂ ਇੱਕ ਜਲੇਬੀ ਜਾਂ ਦੋ ਜਲੇਬੀਆਂ ਇੱਕ ਲੱਡੂ ਫੜਾ ਦੇਣੇ ਥਾਲ ਧਰ ਕੇ।
ਉਹ ਫੜਾ ਦੇਣਾ। ਹੂੰ।
ਉਹਨੇ ਥਾਲ ਫੜ ਲੈਣਾ, ਪਰ ਇੱਕ ਸ਼ਰਤ ਸੀ, ਉਹਨੇ ਫਿਰ ਜੇਬ ਚੋਂ ਨਾ ਚਿੱਟਾ ਕੱਢਿਆ ਰੁਮਾਲ ਕੱਢਣਾ, ਕੱਢਿਆ ਪੂਰਾ ਫੁੱਲ ਪਾਏ ਹੋਏ ਆਪਦੀ ਜੇਬ ਚੋਂ, ਉਹ ਢੱਕ ਲੈਣਾ ਥਾਲੀ ਨੂੰ।
ਹਾਂ। ਠੀਕ ਹੈ। ਠੀਕ ਹੈ।
ਅੱਗੇ ਤਾਂ ਮੇਜ਼ ਕੁਰਸੀਆਂ ਹੁੰਦੀਆਂ ਨਹੀਂ ਸੀ, ਅੱਜ ਕੱਲ੍ਹ ਤਾਂ ਮੇਜ਼ ਕੁਰਸੀਆਂ ਆ ਗਈਆਂ।
ਹਾਂ, ਹਾਂਜੀ ਹਾਂਜੀ।
ਉਹਨੇ ਫਿਰ ਐਂ ਫੜ ਲੈਣੀ ਥਾਲੀ ਆਪਦੇ ਹੱਥ 'ਚ, ਫਿਰ ਆਪਦੀ ਜੰਨ ਛੁਡਾਉਣੀ ਸ਼ੁਰੂ ਕਰਨੀ। ਜੰਨ ਦਾ ਇਹ ਹੁੰਦਾ ਸੀ ਵੀ ਲੈ ਮੈਂ ਸਾਰੀਆਂ ਗਿਣ ਕੇ ਦਿਖਾਊਂ ਚੀਜ਼ਾਂ ਤੇ ਸਾਰੀਆਂ ਛੁੱਟ ਗਈਆਂ।
ਠੀਕ ਹੈ।
ਪਰ ਕਈ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਜੰਨ ਛਡਾਉਣੀ ਨਾ ਆਉਂਦੀ, ਫਸ ਜਾਂਦੇ।
ਫਸ ਜਾਂਦੇ। ਹਾਂ।
ਜੋ 10 ਮਿੰਟ 5 ਮਿੰਟ ਜਾਂ 10 ਮਿੰਟ ਲੱਗੇ ਰਹਿਣਾ, ਫਿਰ ਮਾਂ ਦਾ ਪੁੱਤਾ ਜਿਹੜੀ ਕੋਠਿਆਂ ਵਾਲੇ ਉੱਤੇ ਬੈਠੇ ਹੁੰਦੀਆਂ ਨਾ ਤੀਵੀਆਂ, ਜਿਵੇਂ ਉਸਦਾ ਫਾਇਰ ਆਉਂਦਾ ਗੋਲੀ ਦਾ, ਐਂ ਸਿੱਟਣੀ ਆਉਣੀ।
ਹਾਂ। ਹਾਂ।
ਪਤਾ ਹੀ ਕਹਿੰਦੀਆਂ, ਤੈਨੂੰ ਜੰਨ ਛਡਾਉਣੀ ਨਾ ਆਈ, ਕੱਚਾ ਹੁੰਦਾ ਬਹਿ ਵੇ ਗਿਆ।
ਕੀ ਕਹਿੰਦੀਆਂ?
ਤੈਨੂੰ ਜੰਨ ਛਡਾਉਣੀ ਨਾ ਆਈ, ਕੱਚਾ ਹੁੰਦਾ ਬਹਿ ਵੇ ਗਿਆ। ਤਾਂ ਬਹੁਤ ਜ਼ਿਆਦਾ ਨਾ ਬੁਰੀ ਮੰਨਣੀ ਜੰਨ ਵਾਲਿਆਂ ਨੇ ਵੀ ਭਾਵੇਂ ਬੇਇੱਜ਼ਤੀ ਫੁੱਲ, ਫੁੱਲ ਬੇਇੱਜ਼ਤੀ ਹੋ ਜਾਣੀ।
ਬੇਇੱਜ਼ਤੀ ਹੋ ਜਾਣੀ। ਠੀਕ ਹੈ। ਹਾਂ।
ਆਏ ਭਾਈ ਮੇਰੇ ਯਾਦ ਆ, ਮੈਂ ਤਾਂ ਮੁੰਡੇ ਦਾ ਨਾਂ ਤਾਂ ਯਾਦ ਨਹੀਂ, ਸਾਡੇ ਮਰਾਸੀਆਂ ਦੇ ਨਾਲ ਜੰਨ ਭਾਗੀ।
ਹਾਂ।
ਮੈਨੂੰ ਜੰਨ ਉਦੋਂ ਆਉਂਦੀ ਨਹੀਂ ਸੀ।
ਹਾਂ।
ਭਾਈ ਜੰਨ ਬੰਨਤੀ, ਹੁਣ ਕੁੜੀ ਜੰਨ ਤਾਂ ਬੰਨ ਬੈਠੀਆਂ ਵੀ ਚਲੋ ਰਿਵਾਜ ਹੈ।
ਹਾਂ।
ਹੁਣ ਡਰ ਗਈਆਂ ਵੀ ਇਹਦਾ ਮੀਰ ਆਲਮ ਹੈ, ਖਬਰ ਹੈ ਕੀ ਕਹਿਣਗੇ, ਕੌਣ ਦੇ ਧਨੀ ਹੈ, ਕਵਿਤਾ ਦੇ ਧਨੀ ਹੈ, ਇਤਿਹਾਸ ਦੇ ਧਨੀ ਹੈ, ਖਬਰ ਹੈ ਕੀ ਕਰਨਗੇ, ਗੱਲਾਂ ਦੇ ਧਨੀ ਹੈ, ਇਹ ਕੀ ਕਰਨਗੇ।
ਹਾਂ। ਗੱਲਾਂ ਦੇ ਧਣੀ ਹੈ। ਹਾਂ।
ਪੂਰੀਆਂ ਡਰ ਗਈਆਂ ਕੁੜੀਆਂ। ਹੁਣ ਗਾਹਾਂ ਉਹਨਾਂ ਨੂੰ ਝੁੱਡੂਆਂ ਨੂੰ ਜੰਨ ਛਡਾਉਣੀ ਨਾ ਆਵੇ।
ਅੱਛਾ।
ਉਹ ਕੋਈ ਤੇਜ਼ ਸੀ ਵਿੱਚ ਮਾੜਾ ਮੋਟਾ, ਉਹ ਕਹਿੰਦੇ ਕੋਈ ਹੀਲਾ ਤਾਂ ਕਰੋ ਵੀ ਜਨਤਾ ਛਡਾਉਣੀ ਪਊ।
ਹੂੰ।
ਉੱਠ ਕੇ ਕਹਿੰਦਾ, ਉੱਠ ਕੇ ਨਾ ਖੜਾ ਹੋ ਗਿਆ। ਉਹ ਜਿਹਨੇ ਵਿਚਾਰੇ ਨੇ ਜੰਨ ਬੰਨੀ ਸੀ, ਉਹ ਸੂੰਗੜਦੀ ਜਾਵੇ ਆਪਦੀਆਂ ਸਹੇਲੀਆਂ 'ਚ ਵੀ ਮਰਾਸੀ ਉੱਠ ਖੜਿਆ, ਖਬਰਾਂ ਕੀ ਕਹੂਗਾ।
ਹੂੰ। ਹਾਂ ਹਾਂ।
ਪਹਿਲਾਂ ਤਾਂ ਜੋ ਉਹਨੇ ਬਾਂਹ ਜੀ ਖੜੀ ਕੀਤੀ, ਫਿਰ ਘੰਗੂਰਾ ਮਾਰ ਲਿਆ। ਉਹ ਵਿਚਾਰੀ ਡਰੀ ਜਾਵੇ ਜਿਹਨੇ ਜੰਨ ਬੰਨੀ ਸੀ, ਪਤਾ ਨਹੀਂ ਕਿੱਥੋਂ ਉੱਠੂ, ਕਬ ਨਹੀਂ ਕੀ ਕਹੂ ਕਰਕੇ ਬਾਂਹ ਖੜੀ ਨਾ, ਪਤਾ ਹੀ ਕਹਿੰਦਾ, ਕਹਿੰਦਾ ਚਿੜੀ ਘੁੱਟੀ ਜੰਨ ਛੁੱਟੀ ਖਾ ਲੈ ਮੁੰਡੋ ਲੱਡੂ ਜਲੇਬੀਆਂ।
ਹਾਂ। <laughs> ਹਾਂ।
ਐਂ ਬਾਅਦ ਜਾਂਦੇ ਸੀ ਪਿੰਡ। ਕੁਛ ਨਹੀਂ ਕਾ ਬੋਲਿਆ, ਕਹਿੰਦਾ ਚਿੜੀ ਘੁੱਟੀ ਜੰਨ ਛੁੱਟੀ ਖਾ ਲਓ ਮੁੰਡੇ ਲੱਡੂ ਜਲੇਬੀਆਂ।
ਜਨ ਛੁੱਟੀ।
ਉਹ ਪੈ ਗਏ ਲੱਡੂ ਜਲੇਬੀਆਂ ਨੂੰ।
<laughs> ਹਾਂ।
ਸੋ ਇਸ ਜੰਨ ਬੰਨਣ ਦਾ, ਜੰਨ ਛੁਡਾਉਣ ਦਾ ਇਹ ਪ੍ਰੋਸੀਜਰ ਖੱਟੀ ਰੋਟੀ ਵਾਲੇ ਦਿਨ ਹੀ ਹੁੰਦਾ ਸੀ।
ਦਿਨ ਹੀ ਹੁੰਦਾ ਸੀ।
ਹਾਂ, ਹੁਣ ਤੂੰ ਇਹ ਕਹੇਂਗਾ ਵੀ ਅੱਜ ਕਿਉਂ ਨਹੀਂ ਸਵਾਲ ਉੱਠਦਾ ਨਾ।
ਅੱਜ ਕੱਲ੍ਹ, ਹਾਂ ਜੀ, ਇਹ ਵੀ ਇੱਕ ਸਵਾਲ ਹੈ। ਹਾਂ।
ਇਹਦੇ ਵਿੱਚ ਪੁੱਤ ਇਹ ਹੈ ਵੀ ਪਹਿਲਾਂ ਪਹਿਲਾਂ ਜਦੋਂ ਜੰਨ ਕਿਸੇ ਕਵੀਸ਼ਰ ਨੇ ਪਹਿਲਾਂ ਬੰਨੀ, ਸਾਡੇ ਪਿੰਡ ਧੌਲੇ ਕੋਲੇ ਇੱਕ ਪਿੰਡ ਹੈ ਛੰਨਾ।
ਹੈਗਾ ਜੀ, ਧੌਲਾ ਛੰਨਾ ਇਕੱਠੀ ਨੇੜੇ ਆ ਜਾਂਦੇ ਤੁਹਾਡੇ।
ਹਾਂ ਹਾਂ, ਉਹ ਮੇਰੇ ਪਿੰਡ ਚੋਂ ਹੀ ਹੈ।
ਜੀ।
ਅਸਲ ਦੇ ਵਿੱਚੋਂ ਸਾਡੇ ਪਿੰਡ ਦਾ ਗੁਆੜ ਹੀ ਹੈ।
ਠੀਕ ਹੈ।
ਉਹ ਖੇਤ ਦੂਰ ਸੀ, ਸੂਏ ਤੋਂ ਉੱਪਰ ਉਹਨਾਂ ਨੇ ਛੰਨਾ ਬੰਨ੍ਹ ਲਈ, ਇਸੇ ਕਰਕੇ ਉਹਨੂੰ ਛੰਨਾ ਕਹਿੰਦੇ ਸੀ। ਪਰ ਉਹ ਧੌਲੇ ਦੇ ਵਿੱਚੋਂ ਹੈ, ਭੈਣੀ ਵੀ ਧੌਲੇ ਦੇ ਵਿੱਚੋਂ ਹੀ ਹੈ।
ਠੀਕ ਹੈ ਜੀ।
ਜਿਹੜਾ ਭੈਣੀ ਪਿੰਡ ਨਾਲ ਹੈ ਨਾ, ਛੰਨਾ ਭੈਣੀ ਕਹਿੰਦੇ, ਉਹ ਵੀ ਮੇਰੇ ਪਿੰਡ ਦਾ ਗੁਆੜ ਹੀ ਹੈ। ਉਹ ਵੀ ਇਸ ਤਰ੍ਹਾਂ ਗਿਆ ਦੂਰ ਹੋਣ ਕਰਕੇ।
ਠੀਕ ਹੈ।
ਰੀਟਾ ਦਿਨ ਜੀ ਹੁੰਦੇ ਉੱਥੋਂ, ਰੀਟਾ ਦਿਨ ਛੰਨਾ, ਉਹ ਕਵੀਸ਼ਰ ਸੀ।
ਠੀਕ ਹੈ।
ਉਹਨਾਂ ਦੀ ਪੱਤਲ ਜਾਂ ਉਹਨਾਂ ਦੀ ਜੰਨ ਬੰਨਣੀ ਤੇ ਛਡਾਉਣੀ ਸਾਰੇ ਪੰਜਾਬ 'ਚ ਮਸ਼ਹੂਰ ਸੀ।
ਠੀਕ ਹੈ ਜੀ।
ਚੰਦ ਸਿੰਘ ਮਹਾਰਾਜ ਦੀ ਪੱਤਲ ਮਸ਼ਹੂਰ ਸੀ, ਕਈ ਕਵੀਸ਼ਰਾਂ ਦੀ ਪੱਤਲ ਮਸ਼ਹੂਰ ਸੀ। ਰੀਟਾ ਦੀਨ ਦੀ ਜਿਹੜੀ ਪੱਤਲ ਹੈ ਉਹ ਪੜ੍ਹੀ ਜ਼ਰੂਰ ਹੈ, ਪਰ ਅੱਜ ਕੱਲ੍ਹ ਦਰਸ਼ਨ ਨਹੀਂ ਹੁੰਦੇ, ਕਿਉਂਕਿ ਰੀਟਾ ਦੀਨ ਜੀ ਬਾਗੇ ਪਾਕਿਸਤਾਨ 'ਚ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋਈ ਹੈ। ਇਹ ਹੋ ਸਕਦਾ ਉਹਦੀ ਜਿਹੜੇ ਪੁੱਤ ਧੀਆਂ ਵਾਲਾ ਹੈ ਉਹਦੀ ਰੀਟਾ ਦੀਨ ਦੀ ਪੱਤਲ ਮਤਲਬ ਉਹਨਾਂ ਕੋਲੇ ਹੋਵੇ, ਪਰ ਮੈਨੂੰ ਲੱਗਦਾ ਵੀ ਪੰਜਾਬ ਦੀ ਧਰਤੀ ਤੇ ਰੀਟਾ ਦੀਨ ਦੀ ਜਿਹੜੀ ਪੱਤਲ ਹੈ ਉਪਲਬਧ ਨਹੀਂ।
ਉਪਲਬਧ ਨਹੀਂ। ਅੱਛਾ ਫਿਰ ਅੱਛਾ ਤੁਸੀਂ ਉੱਥੇ ਆਪਾਂ ਗੱਲ ਦੁਬਾਰਾ ਉੱਥੇ ਹੀ ਆਉਣੇ ਆ ਵੀ ਇਹ ਤੁਸੀਂ ਕਹਿੰਦੇ ਸੀ ਵੀ ਇਹ ਛਡਾਉਣੀ ਕਰਨੀ, ਉਹ ਤੁਸੀਂ ਉੱਥੇ ਗੱਲ ਕਰ ਰਹੇ ਸੀਗੇ ਵੀ ਇਹ ਹੁਣ ਕਿਉਂ ਰਹਿ ਗਿਆ?
ਕੀ? ਹਾਂ, ਮੈਂ ਉੱਥੇ ਹੋਣਾ।
ਹੂੰ।
ਉਹ ਪਹਿਲਾਂ ਤਾਂ ਸੁੱਚੀ ਸੀ ਕਵਿਤਾ, ਉਹਦੇ ਵਿੱਚ ਥਾਲੀਆਂ, ਆਪਣੇ ਭਾਂਡਿਆਂ ਦਾ, ਆਪਣੀਆਂ ਸਬਜ਼ੀਆਂ ਦਾ, ਪਾਣੀ ਦਾ ਇਹ ਜ਼ਿਕਰ ਸੀ।
ਠੀਕ ਹੈ। ਇਹ ਜ਼ਿਕਰ ਸੀਗੇ।
ਉਸ ਤੋਂ ਬਾਅਦ ਇਹਦੇ ਵਿੱਚ ਲੱਚਰਤਾ ਆਉਣ ਲੱਗ ਗਈ।
ਠੀਕ ਹੈ।
ਜਿਵੇਂ ਪੰਜਾਬ ਦੀ ਧਰਤੀ ਦੇ ਉੱਤੇ ਜੇ ਤੁਸੀਂ ਪੁਰਾਣੇ ਲੋਕ ਗੀਤਾਂ ਨੂੰ ਦੇਖੋ,
ਹੂੰ।
ਉਹਨਾਂ ਦੇ ਐਡੇ ਐਡੇ ਅਰਥ ਹੈ ਕਿ ਪੁੱਛੋ ਹੀ ਨਾ।
ਅੱਛਾ, ਪੁਰਾਣੇ ਸਮੇਂ 'ਚ ਵੀ।
ਪੁਰਾਣੇ ਸਮੇਂ ਦੇ ਲੋਕ ਗੀਤ ਸੀ ਜਿਹੜੇ ਲੋਕਾਂ ਨੇ ਮਤਲਬ ਰਚੇ, ਜਿਨ੍ਹਾਂ ਦੇ ਕਿਸੇ ਦਾ ਨਾਂ ਨਹੀਂ, ਉਹ ਐਡੇ ਐਡੇ ਅਰਥ ਸੀ।
ਠੀਕ ਹੈ। ਹਾਂ।
ਛੋਟਾ ਜਿਹਾ ਮੈਂ ਮੇਰੇ ਜ਼ਿਹਨ 'ਚ ਗੀਤ ਆ ਗਿਆ, ਪੱਲਾ ਮਾਰ ਕੇ ਬੁਝਾ ਗਈ ਦੀਵਾ, ਅੱਖ ਨਾਲ ਗੱਲ ਕਰ ਗਈ।
ਹੂੰ। ਹੂੰ।
ਲਾਉਣੇ ਚਾਹੇ ਕਿਤਾਬ ਲਿਖ ਲਓ, ਇਹ ਇਕੱਲਾ ਗੀਤ ਹੀ ਜੇ ਤੁਹਾਨੂੰ ਸਮਝ ਹੋਵੇ, ਇਕੱਲਾ ਗੀਤ ਤੇ ਤੁਸੀਂ ਆਰਾਮ ਨਾਲ 200 ਸਫ਼ੇ ਦੀ ਕਿਤਾਬ ਲਿਖ ਸਕਦੇ ਹੋ।
ਹੂੰ। ਹੂੰ। ਠੀਕ ਹੈ।
ਐਡੀ ਮਹਾਨਤਾ ਸੀ। ਨਾਲੇ ਲੱਚਰ ਹੈ,
ਹੂੰ।
ਪਰ ਲੱਚਰ ਤਾਂ ਦਿਖੀ ਨਹੀਂ, ਕੱਢ ਕੇ ਦਿਖਾ ਲੱਚਰਤਾ, ਨਾਲੇ ਸਾਰੀ ਵਿਆਖਿਆ ਕਰ ਗਈ।
ਸਹੀ।
ਇੱਕ ਲੋਕ ਗੀਤ ਨੇ ਸਾਰੀ ਵਿਆਖਿਆ ਕਰਤੀ,
ਹੂੰ।
ਪਰ ਲੱਚਰ ਨਹੀਂ ਲੱਗਿਆ। ਜਿਹੜੇ ਅੱਜ ਗੀਤ ਚੱਲ ਰਹੇ ਅੱਜ ਦੀ ਕਵਿਤਾ ਦੇ ਵਿੱਚ, ਅੱਜ ਗਾਇਕੀ ਦੇ ਖੇਤਰ ਜੋ ਗੀਤ ਚੱਲਦੇ ਆ, ਉਹ ਤਾਂ ਬਿਨਾਂ ਲੁੱਚਪਣੇ ਤੋਂ, ਬਿਨਾਂ ਗੰਦਗੀ ਤੋਂ, ਬਿਨਾਂ ਰਫਲ ਤੋਂ, ਬਿਨਾਂ ਬੈਲੀਪਣ ਤੋਂ ਕੋਈ ਚੀਜ਼ ਹੀ ਨਹੀਂ।
ਨਹੀਂ ਹੈਗੀ।
ਇੱਥੇ ਇੱਕ ਸਵਾਲ ਉੱਠਦਾ, ਮੈਂ ਵੀ ਗਾਇਕ ਹਾਂ, ਮੈਂ ਕਮਿਊਨਿਸਟ ਗਾਇਕ ਹਾਂ, ਮੇਰੇ ਵੀ ਗੀਤ ਵਾਇਰਲ ਹੁੰਦੇ ਆ, ਮੈਂ ਵੀ 37 ਸਾਲ ਗਾਇਆ, 5 ਮੇਰੀਆਂ ਕੈਸਟਾਂ, 6 ਫਿਲਮਾਂ ਮੇਰੀਆਂ ਟੈਲੀਫਿਲਮਾਂ, ਪਰ ਗੰਦ ਵਾਲੀਆਂ ਨਹੀਂ।
ਹੂੰ। ਹੂੰ।
ਮੈਂ ਤਾਂ ਕਮਿਊਨਿਸਟ ਬਲਾਕ ਦਾ ਰਾਈਟਰ ਤੇ ਗਾਇਕ ਹਾਂ, ਉਸ ਖੇਤਰ ਦੀਆਂ ਮੇਰੀਆਂ ਚੀਜ਼ਾਂ। ਹੁਣ ਪੁਰਾਣੇ ਲੋਕ ਗੀਤ ਤੇ ਅੱਜ ਦੇ ਗੀਤ, ਇਹਨਾਂ ਦੀ ਗੰਦਗੀ ਦੀ ਤੁਲਨਾ ਤੂੰ ਕਰ ਲੈ।
ਠੀਕ ਹੈ।
ਲੱਚਰ ਗੀਤ ਕਹਿੰਦੇ ਨੇ ਇਹਨੂੰ।
ਹੂੰ।
ਜਦੋਂ ਪੱਤਲ ਦੇ ਅੰਦਰ, ਪੱਤਲ ਕਾਵਿ ਦੇ ਅੰਦਰ ਲੱਚਰਤਾ ਆ ਗਈ,
ਹੂੰ।
ਤੇ ਫਿਰ ਕਈ ਵਾਰੀ ਡਾਂਗ ਵੀ ਚਲੇ ਜਾਂਦੀ।
ਅੱਛਾ ਜੀ।
ਹਾਂ, ਕਈ ਕਿਉਂ, ਕਾਰਨ ਕੀ ਹੈ? ਜਦੋਂ ਬਰਾਤ ਜਾਂਦੀ ਹੈ, ਬਰਾਤ ਦੇ ਸਾਰੇ ਬਰਾਤੀ ਹੁੰਦੇ ਆ, ਸਾਰੇ ਬਰਾਤੀ ਹੁੰਦੇ ਆ, ਸਾਰੇ ਲਾੜੇ ਹੁੰਦੇ ਆ।
ਸਾਰੇ ਬਰਾਤੀ ਹੁੰਦੇ।
ਕੋਈ ਕਹਿੰਦਾ ਮੈਂ ਲਾੜੇ ਦਾ ਚਾਚਾ, ਕੋਈ ਕਹਿੰਦਾ ਤਾਇਆ, ਕੋਈ ਕਹਿੰਦਾ ਭਰਾ, ਕੋਈ ਕੁਛ, ਕੋਈ ਕੁਛ, ਕੋਈ ਕਹੀ ਜਾਂਦੇ ਨੇ।
ਹੂੰ। ਹਾਂ, ਕੋਈ ਪ੍ਰਾਹੁਣਾ ਹੈ ਕੋਈ ਇਹਨਾਂ ਦਾ ਮੈਂ। ਹਾਂ ਹਾਂ।
ਉਹ ਹਰੇਕ ਧੀ ਵਾਲੇ ਪਿੰਡ ਦੀ ਲੜਕੀ ਨੂੰ ਟਿੱਚਰ ਕਰਨ ਦਾ ਹੱਕ ਰੱਖਦਾ ਸੀ, ਅਧਿਕਾਰ ਹੈ, ਤੇ ਕੋਈ ਰੋਸਾ ਨਹੀਂ ਸੀ ਕਰਦਾ।
ਅਧਿਕਾਰੀ ਮੰਨ ਹੱਕ ਰੱਖਦਾ ਵੀ ਮੇਰਾ ਅਧਿਕਾਰ ਹੈ। ਹਾਂ।
ਆ ਜੋ ਤੂੰ ਕਿਤਾਬ ਪੜ੍ਹੇਗਾ ਮੇਰੀ ਸੱਭਿਆਚਾਰਕ ਜੁਗਤਾਂ, ਇਹਦੇ ਵਿੱਚ ਮੈਂ ਦ੍ਰਿਸ਼ਟਾਂਤ ਦਿੱਤਾ ਇੱਕ।
ਹੂੰ।